ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਜਿਹੜੇ ਸੂਟ ਆ ਉਹ ਮਸਲੀਨ ਦੇ ਹੋਣਗੇ, ਠੀਕ ਹੈ ਜੀ। Cotton ਮਸਲੀਨ ਫੈਬਰਿਕ ਹੋਏਗਾ, ਨਾਲ ਮਸਲੀਨ ਦੇ ਦੁਪੱਟੇ ਵੀ ਆਉਣਗੇ, ਪਿਓਰ ਦੇ ਦੁਪੱਟੇ ਵੀ ਆਉਣਗੇ, ਐਮਬ੍ਰੋਇਡਰੀ ਵਾਲੇ ਸੂਟ ਵੀ ਆਉਣਗੇ ਤੇ ਨਾਲ ਹੋਣਗੇ, ਠੀਕ ਹੈ ਜੀ।
Print ਸੂਟ ਮਿਲਣ ਜਿਹੜਾ।
ਚੈੱਕ ਕਰਦੇ ਜਾਓ, ਬਹੁਤ ਸੋਹਣੇ ਸੂਟ ਆ। ਸਭ ਤੋਂ ਪਹਿਲਾ ਸੂਟ ਹੋਏਗਾ ਮੂੰਗੀਆ ਸ਼ੇਡ ਦੇ ਵਿੱਚ, ਪ੍ਰਿੰਟਡ ਜਿਹੜੀ ਉਹ ਸ਼ਰਟ ਆਏਗੀ, ਨਾਲ ਪੌਂਚਾ ਵਰਕ ਆਏਗਾ, ਠੀਕ ਹੈ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਹੋਈ ਆ ਪੌਂਚੇ ਤੇ। ਜਿਹੜਾ ਬਾਟਮ ਆ ਉਹ ਵੀ ਤੁਹਾਨੂੰ ਨੈਗੇਟਿਵ ਪ੍ਰਿੰਟਿੰਗ ਦਾ ਮਿਲਦਾ ਪਿਆ ਆ ਤੇ ਜਿਹੜਾ ਸ਼ਰਟ ਆ ਉਹ ਵੀ ਮਿਲਦੀ ਪਈ ਆ ਪ੍ਰਿੰਟਡ, ਠੀਕ ਆ। ਲਾਈਟ ਕਲਰਸ ਦੀ ਪ੍ਰਿੰਟਿੰਗ ਹੋਈ ਆ। ਮਸਲੀਨ ਦਾ ਜਿਹੜਾ ਉਹ ਸੂਟ ਹੋਏਗਾ, Cotton Masleen ਦਾ ਸੂਟ ਹੋਏਗਾ, ਮਸਲੀਨ ਦਾ ਹੀ ਬਾਟਮ ਹੋਏਗਾ, ਮਸਲੀਨ ਦੀ ਹੀ ਸ਼ਰਟ ਹੋਏਗੀ, ਨਾਲ ਮਸਲੀਨ ਦਾ ਜਿਹੜਾ ਆ ਉਹ ਆਏਗਾ ਦੁਪੱਟਾ, ਠੀਕ ਹੈ। ਇਹ ਥੋੜਾ ਸੈਪਰੇਟ ਦੁਪੱਟਾ ਹੋਏਗਾ, ਇਸ ਦਾ ਫੈਬਰਿਕ ਬਹੁਤ ਹੀ ਸੋਹਣਾ ਆ, ਠੀਕ ਹੈ। ਥੋੜੀ ਲਾਈਨਿੰਗ ਵਾਲੀ ਜਿਹੜੀ ਉਹ ਇਹਦੇ ਵਿੱਚ ਆਏਗੀ, ਸੈਲਫ ਪ੍ਰਿੰਟਿੰਗ, ਬਹੁਤ ਹੀ ਵਧੀਆ, ਇੱਕਦਮ ਨਵੀਂ ਜੀ ਇਹ ਮਸਲੀਨ ਆ ਤੇ ਇਸ ਤਰ੍ਹਾਂ ਤੁਹਾਨੂੰ ਜਿਹੜਾ ਆ ਉਹ ਪੱਟੀ ਦਾ ਕੰਮ ਮਿਲੇਗਾ। ਬਹੁਤ ਹੀ ਸੋਹਣਾ ਸੂਟ ਆ, ਚੈੱਕ ਕਰਦੇ ਜਾਓ। ਮੂੰਗੀਆ ਸ਼ੇਡ ਹੋਏਗੀ, ਕਲਰ ਬਹੁਤ ਪਿਆਰਾ, ਠੀਕ ਹੈ। ਪੌਂਚਾ ਵਰਕ ਵਾਲਾ ਇਹ ਸੂਟ ਹੋਏਗਾ ਤੇ ਇੱਕ ਹੀ ਪੀਸ ਆ, ਇਸ ਕਰਕੇ ਤੁਹਾਨੂੰ discount ਦੇ ਵਿੱਚ ਮਿਲਦੇ ਪਏ ਆ। ਮਸਲੀਨ ਦੇ ਸੂਟ ਹੋਣਗੇ ਸਾਰੇ ਹੀ, ਰੇਟ ਹੋਏਗਾ ਅੱਠ ਸੌ ਪਚਾਨਵੇਂ, ਠੀਕ ਹੈ। ਨਾਲ ਚੈੱਕ ਕਰਦੇ ਜਾਓ ਅਗਲਾ ਸੂਟ ਜਿਹੜਾ ਆ, ਇਸ ਤਰ੍ਹਾਂ ਤੁਹਾਨੂੰ ਮਸਲੀਨ ਦਾ ਮਿਲੇਗਾ, ਬਲੈਕ ਕਲਰ ਬੇਸ ਹੋਏਗਾ, ਪੱਟੀ ਬਣੀ ਹੈ ਗਲੇ ਵਾਲੀ ਤੇ ਨਾਲ ਇਵੇਂ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਬਹੁਤ ਹੀ ਪਿਆਰਾ। ਬਾਰਡਰ ਲਾਈਨ ਜਿਹੜੀ ਆ ਉਹ ਵੀ ਤੁਹਾਨੂੰ ਅੰਬੀਆਂ ਵਾਲੇ ਪ੍ਰਿੰਟ ਦੀ ਮਿਲੇਗੀ, ਅੱਗੇ ਪਿੱਛੇ ਜਿਹੜੀ ਉਹ ਬਾਰਡਰ ਲਾਈਨ ਮਿਲੇਗੀ। ਇਹ ਵਾਲਾ ਆਏਗਾ ਤੁਹਾਡਾ ਬਾਜੂ ਦਾ ਪ੍ਰਿੰਟ, ਠੀਕ ਹੈ। ਬਾਜੂ ਦਾ ਪ੍ਰਿੰਟ ਸੈਪਰੇਟ ਤੋਂ ਮਿਲੇਗਾ, ਅੱਗੇ ਪਿੱਛੇ ਪੂਰੀ ਬਾਰਡਰ ਲਾਈਨ ਦੀ ਪ੍ਰਿੰਟਿੰਗ ਮਿਲੇਗੀ। ਬਲੈਕ ਕਲਰ ਦਾ ਮਸਲੀਨ ਦਾ ਹੋਏਗਾ ਬਾਟਮ, ਠੀਕ ਹੈ। ਇਹ ਥੋੜੀ ਹਾਰਡ ਮਸਲੀਨ ਹੋਏਗੀ, ਮਤਲਬ ਜ਼ਿਆਦਾ ਕੋਈ ਵਿਜ਼ੀਬਲ ਨਹੀਂ ਹੋਏਗਾ, ਤੁਹਾਨੂੰ ਲਾਈਨਿੰਗ ਲਗਾ ਕੇ ਜਿਹੜਾ ਸਟਿਚ ਕਰਨ ਦੀ ਕੋਈ ਵੀ ਇਸ ਦੇ ਵਿੱਚ ਲੋੜ ਨਹੀਂ ਪੈਣੀ, ਠੀਕ ਹੈ ਜੀ। ਨਾਲ ਆਏਗਾ Cotton Masleen ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਆ, ਚੈੱਕ ਕਰਦੇ ਜਾਓ, ਕਲਰ ਬਹੁਤ ਹੀ ਸੋਹਣਾ ਆ। Cotton Masleen ਦਾ ਦੁਪੱਟਾ ਹੋਏਗਾ, ਪ੍ਰਿੰਟਡ ਜਿਹੜਾ ਇਹ ਸੂਟ ਹੋਏਗਾ, ਬਲੈਕ ਕਲਰ ਦਾ ਸੂਟ ਆ, ਠੀਕ ਹੈ ਜੀ। ਬਲੈਕ ਬੇਸ ਹੋਏਗਾ, ਉੱਪਰ ਪ੍ਰਿੰਟਿੰਗ ਜਿਹੜੀ ਆ ਉਹ ਬਹੁਤ ਸੋਹਣੇ ਕਲਰਸ ਦੀ ਹੋਈ ਆ। ਅਗਲਾ ਸੂਟ ਚੈੱਕ ਕਰੋ, ਇਹ ਹੋਏਗਾ ਲਾਈਟ ਗ੍ਰੀਨ ਸ਼ੇਡ ਦੇ ਵਿੱਚ, ਠੀਕ ਹੈ। ਇਹ ਸਾਰੇ ਸੂਟ ਜਿਹੜੇ ਇੱਕ ਇੱਕ ਪੀਸ ਆਉਣਗੇ, ਇਹਨਾਂ ਦੇ ਵਿੱਚ ਕਲਰ ਆਪਸ਼ਨ ਜਿਹੜੀ ਹੈ ਉਹ ਤੁਹਾਨੂੰ ਇੱਕ ਕਿਸੇ ਵਿੱਚ ਮਿਲ ਜੇਗੀ, ਪਰ ਘੱਟ ਹੀ ਕਲਰ ਆਪਸ਼ਨ ਮਿਲੇਗੀ, ਇਸ ਕਰਕੇ ਇਹ ਵਾਲੇ ਜਿਹੜੇ ਸੂਟ ਆ ਅੱਠ ਸੌ ਪਚਾਨਵੇਂ ਦੇ ਮਿਲਦੇ ਪਏ ਆ। ਉਸ ਤਰ੍ਹਾਂ ਇਹ ਸੂਟ ਜਿਹੜੇ ਉਹ ਬਾਰਾਂ ਤੇਰਾਂ ਸੌ ਦੀ ਰੇਂਜ ਤੋਂ ਉੱਪਰ ਆ, ਠੀਕ ਹੈ ਜੀ। ਇਸ ਦੇ ਵਿੱਚ ਥੋੜਾ ਜਿਹਾ ਸ਼ਿਮਰ ਟਾਈਪ ਲਾਈਨਸ ਆਉਣਗੀਆਂ, ਬਹੁਤ ਸੋਹਣੀ ਜਿਹੜੀ ਉਹ ਗੈਟਅਪ ਬਣਦੀ ਆ ਤੇ ਇਸ ਤਰ੍ਹਾਂ ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ, ਅੱਗੇ ਪਿੱਛੇ ਤੁਹਾਨੂੰ ਸੇਮ ਬਾਰਡਰ ਮਿਲੇਗਾ, ਠੀਕ ਹੈ। ਬਹੁਤ ਹੀ ਸੋਹਣਾ ਇਹ ਬਾਜੂ ਦਾ ਜਿਹੜਾ ਉਹ ਪ੍ਰਿੰਟ ਮਿਲੇਗਾ, ਸਾਰੀ ਹੀ ਸ਼ਰਟ ਤੇ ਜਿਹੜੀ ਉਹ ਸ਼ਿਮਰ ਟਾਈਪ ਲਾਈਨਿੰਗ ਮਿਲੇਗੀ, ਪਰ ਇਹ ਕੋਈ ਚੁਭਣ ਵਾਲੀ ਨਹੀਂ ਹੋਏਗੀ, ਤੁਸੀਂ ਲਾਈਨਿੰਗ ਤੋਂ ਬਿਨਾਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਤੇ Cotton Masleen ਦਾ ਹੋਏਗਾ ਬਾਟਮ, ਠੀਕ ਹੈ। ਬਹੁਤ ਸੋਹਣਾ ਗ੍ਰੀਨਿਸ਼ ਟੋਨ ਦੇ ਵਿੱਚ ਆਏਗਾ Cotton Masleen ਦਾ ਬਾਟਮ।
ਨਾਲ ਮਸਲੀਨ ਦਾ ਹੀ ਦੁਪੱਟਾ ਮਿਲਦਾ ਪਿਆ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ ਮਿਲੇਗਾ, ਠੀਕ ਹੈ। ਚੈੱਕ ਕਰਦੇ ਜਾਓ, ਬਹੁਤ ਸੋਹਣਾ ਕਲਰ ਹੈ ਸੂਟ ਦਾ, ਮਿਲਕੀ ਵਾਈਟ ਸ਼ੇਡ, ਠੀਕ ਹੈ। ਬਹੁਤ ਹੀ ਪਿਆਰਾ ਇਹ ਵੀ ਕੰਮ ਆ ਤੇ ਮਿਲਕੀ ਵਾਈਟ ਸ਼ੇਡ ਆ। ਕਲਰ ਚੈੱਕ ਕਰਦੇ ਜਾਓ, ਠੀਕ ਹੈ। ਅੰਬੀਆਂ ਵਾਲੀ ਪ੍ਰਿੰਟਿੰਗ ਮਿਲੇਗੀ, ਬਾਰਡਰ ਲਾਈਨ ਤੇ ਜਿਹੜੀ ਉਹ ਤੁਹਾਨੂੰ ਪ੍ਰਿੰਟਿੰਗ ਵੀ ਮਿਲੇਗੀ, ਨਾਲ ਗੋਲਡਨ ਸਟੋਨ ਵਰਕ ਮਿਲੇਗਾ, ਠੀਕ ਹੈ। ਇਸ ਤਰ੍ਹਾਂ ਆਏਗੀ ਇਸ ਦੀ ਅੰਬੀਆਂ ਵਾਲੀ ਪ੍ਰਿੰਟਿੰਗ, ਨਵੇਲਸ ਵਾਲੀ ਪ੍ਰਿੰਟਿੰਗ ਆਏਗੀ। ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਨਾਲ ਗੋਲਡਨ ਕਲਰ ਦੇ ਪਰਲ ਲੱਗੇ ਨੇ, ਠੀਕ ਹੈ। ਤੇ ਨਾਲ ਇਸ ਤਰ੍ਹਾਂ ਆਏਗਾ ਪਲੇਨ ਬਾਟਮ, ਠੀਕ ਹੈ। ਕਰੀਮ ਸ਼ੇਡ ਦਾ ਬਾਟਮ ਆਏਗਾ। ਇਹ ਕਲਰ ਜਿਹੜਾ ਕਰੀਮ ਹੋਣ ਕਰਕੇ ਇਸ ਥੋੜਾ ਵਿਜ਼ੀਬਲ ਹੋਏਗਾ, ਜੋ ਹੈ ਤੁਹਾਨੂੰ ਉਹੀ ਦੱਸਾਂਗੇ। ਇਸ ਕਰਕੇ ਤੁਹਾਨੂੰ ਜਿਹੜੀ ਲਾਈਨਿੰਗ ਜਿਹੜੀ ਉਹ ਲਗਾਉਣੀ ਪਏਗੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਤੁਹਾਨੂੰ ਮਿਲੇਗਾ ਅੱਗੇ ਪਿੱਛੇ ਪੂਰਾ ਬਾਰਡਰ ਬਾਰਡਰ ਦੀ ਪ੍ਰਿੰਟਿੰਗ ਮਿਲੇਗੀ, ਬਾਜੂ ਦੀ ਪ੍ਰਿੰਟਿੰਗ ਜਿਹੜੀ ਉਹ ਸੈਪਰੇਟ ਮਿਲੇਗੀ। ਕਲਰ ਬਹੁਤ ਸੋਹਣਾ ਆ, ਹਰ ਇੱਕ ਏਜ ਗਰੁੱਪ ਵਾਸਤੇ ਇਹ ਜਿਹੜਾ ਉਹ ਕਲਰ ਹੁੰਦਾ ਆ। ਤੁਸੀਂ ਕੋਈ ਵੀ ਏਜ ਗਰੁੱਪ ਜਿਹੜਾ ਇਹ ਕਲਰਸ ਨੂੰ ਵੀਅਰ ਕਰ ਸਕਦੇ। ਸਾਰੇ ਹੀ ਸਟੋਨ ਵਰਕ ਆਉਂਦਾ ਪਿਆ ਆ, ਅੰਬੀਆਂ ਦੇ ਉੱਪਰ ਜਿਹੜਾ ਪੂਰਾ ਸਟੋਨ ਵਰਕ ਆਉਂਦਾ ਪਿਆ ਹੈ, ਨਾਲ ਪੱਟੀ ਤੇ ਮਿਲਦਾ ਪਿਆ, ਬਾਰਡਰ ਤੇ ਮਿਲਦਾ ਪਿਆ ਆ। ਤੇ ਦੁਪੱਟਾ ਚੈੱਕ ਕਰੋ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ, ਇੱਕਦਮ ਸੌਫਟ ਹੈਂਡੇਬਲ ਸੂਟ ਹੋਣਗੇ। ਤੇ ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਵਧੀਆ, ਜਿਸ ਤਰ੍ਹਾਂ ਬ੍ਰੋਕੇਟ ਦੇ ਸੂਟ ਦੀ ਜਿਹੜੀ ਸੀਗੀ ਪ੍ਰਿੰਟਿੰਗ ਆਉਂਦੀ ਸੀਗੀ, ਉਵੇਂ ਦੀ ਪ੍ਰਿੰਟਿੰਗ ਦੇ ਵਿੱਚ ਆਇਆ ਆ Cotton Masleen ਦਾ ਸੂਟ, ਠੀਕ ਹੈ ਜੀ। ਬਾਰਡਰ ਲਾਈਨ ਬਹੁਤ ਸੋਹਣੀ ਆ, ਸੈਂਟਰ ਵਿੱਚ ਅੰਬੀਆਂ ਦੀ ਪ੍ਰਿੰਟਿੰਗ ਆ ਤੇ ਕਲਰ ਮਿਲਕੀ ਵਾਈਟ ਸ਼ੇਡ। ਅਗਲਾ ਆਏਗਾ ਗ੍ਰੀਨ ਟੋਨ ਦੇ ਵਿੱਚ, ਠੀਕ ਹੈ। ਇਸ ਦੇ ਉੱਪਰ ਗ੍ਰੀਨ ਟੋਨ ਦੇ ਉੱਪਰ ਗ੍ਰੇ ਕਲਰ ਦੀ ਪ੍ਰਿੰਟਿੰਗ ਹੋਈ ਆ, ਨਾਲ ਪੈਨਲਿੰਗ ਵਾਲਾ ਜਿਹੜਾ ਉਹ ਵਰਕ ਆਉਂਦਾ ਆ, ਠੀਕ ਹੈ। ਇਹ ਪੈਨਲਿੰਗ ਆਏਗੀ ਸਕਿਨ ਟੋਨ ਦੀ, ਸਕਿਨ ਟੋਨ ਦੀ ਪੈਨਲਿੰਗ ਆਏਗੀ। ਫਲਾਵਰਿੰਗ ਬਹੁਤ ਸੋਹਣੀ ਆ, ਠੀਕ ਹੈ। ਪੂਰੀ ਬੰਚ ਆਫ ਫਲਾਵਰਸ the shading ਵਾਲੇ ਫਲਾਵਰਸ ਆਉਣਗੇ ਕਰੀਮ ਸਕਿਨ ਟੋਨ ਦੇ ਨਾਲ ਗ੍ਰੀਨ ਸ਼ੇਡ ਦੇ ਵਿੱਚ, ਠੀਕ ਹੈ। ਬਹੁਤ ਹੀ ਪਿਆਰੇ ਪਿਆਰੇ ਫਲਾਵਰਸ ਵੀ ਆਉਣਗੇ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਹੈ, ਚੈੱਕ ਕਰਦੇ ਜਾਓ, ਠੀਕ ਹੈ। ਤੇ ਨਾਲ ਇਸ ਤਰ੍ਹਾਂ ਪੂਰਾ ਜਿਹੜਾ ਇਹ ਪ੍ਰਿੰਟਡ ਤੁਹਾਨੂੰ ਸੂਟ ਮਿਲੇਗਾ। Printed suit with front embroidery, paneling ਵਾਲੀ ਐਮਬ੍ਰੋਇਡਰੀ ਮਿਲੇਗੀ। ਇਸ ਵਿੱਚ ਵੀ ਇੱਕ ਹੀ ਪੀਸ ਜਿਹੜਾ ਉਹ ਰਹਿ ਗਿਆ ਆ, ਇਸ ਕਰਕੇ ਇਹ ਵੀ ਸੂਟ ਤੁਹਾਨੂੰ ਮਿਲੇਗਾ ਅੱਠ ਸੌ ਪਚਾਨਵੇਂ ਦਾ। ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ। ਇੱਕਦਮ ਪਿਓਰ ਦਾ ਦੁਪੱਟਾ ਆਏਗਾ। ਦੁਪੱਟੇ ਦੀ ਪ੍ਰਿੰਟਿੰਗ ਵੀ ਇੱਕਦਮ ਲਾਜਵਾਬ ਆ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਚੈੱਕ ਕਰਦੇ ਜਾਓ, ਠੀਕ ਹੈ। ਬਹੁਤ ਹੀ ਪਿਆਰੀ ਪ੍ਰਿੰਟਿੰਗ, ਠੀਕ ਹੈ। ਪਿਓਰ ਦੇ ਦੁਪੱਟੇ ਹੋਣਗੇ, ਗ੍ਰੇ ਟੋਨ ਦੇ ਵਿੱਚ, ਰੈੱਡ ਟੋਨ ਦੇ ਵਿੱਚ ਪ੍ਰਿੰਟਿੰਗ ਹੋਈ ਆ। ਪੱਲੇ ਬਹੁਤ ਸੋਹਣੇ ਬਣੇ ਆ, ਸਾਰਾ ਹੀ ਦੁਪੱਟਾ ਜਿਹੜਾ ਉਹ ਪ੍ਰਿੰਟਡ ਆਏਗਾ, ਇੱਕਦਮ ਵਧੀਆ ਵੇਵਿੰਗ ਟਾਈਪ ਪ੍ਰਿੰਟਿੰਗ ਆਏਗੀ। ਗ੍ਰੀਨ ਟੋਨ, ਠੀਕ ਹੈ। ਮਹਿੰਦੀਆ ਸ਼ੇਡ ਹੋਏਗੀ ਇਹ ਵਾਲੇ ਸੂਟ ਦੀ, ਮਹਿੰਦੀਆ ਸ਼ੇਡ ਹੋਏਗਾ ਇਹ ਵਾਲਾ ਸੂਟ ਦਾ ਕਲਰ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ। ਅਗਲਾ ਸੂਟ ਜਿਹੜਾ ਆ ਇਹ ਥੋੜਾ ਸਿਲਕ ਮਸਲੀਨ ਦੇ ਵਿੱਚ ਹੋਏਗਾ, ਪੂਰਾ ਪਾਰਟੀ ਵੇਅਰ ਲੁੱਕ ਦਾ ਸੂਟ ਆ, ਠੀਕ ਹੈ। ਇਸ ਦੇ ਵਿੱਚ ਵੀ ਇੱਕ ਹੀ ਪੀਸ ਹੀਗਾ, ਇਸ ਕਰਕੇ ਜਿਹੜਾ ਇਹ ਤੁਹਾਨੂੰ ਸਿਲਕ ਮਸਲੀਨ ਦਾ ਸੂਟ ਮਿਲਦਾ ਪਿਆ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ। ਪਿਓਰ ਦਾ ਦੁਪੱਟਾ, ਸਿਲਕ ਮਸਲੀਨ ਹੋਏਗੀ ਤੇ ਇਸ ਤਰ੍ਹਾਂ ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ, ਸਾਰਾ ਹੀ ਗ੍ਰੇ ਕਲਰ ਦੇ ਨਾਲ ਜਿਹੜੀ ਉਹ ਐਮਬ੍ਰੋਇਡਰੀ ਹੋਈ ਆ। ਐਮਬ੍ਰੋਇਡਰੀ ਦੀ ਵੇਲ ਵੀ ਜਿਹੜੀ ਉਹ ਬਹੁਤ ਹੀ ਸੋਹਣੀ ਆਏਗੀ, ਠੀਕ ਹੈ। ਬਹੁਤ ਵਧੀਆ ਮਸ਼ੀਨ ਵਰਕ ਆਏਗਾ, ਕੋਈ ਵੀ ਜਿਹੜਾ ਹੈ ਇਸ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਮਸ਼ੀਨ ਵਰਕ ਜਿਹੜਾ ਹੈ ਤੁਸੀਂ ਕਿਵੇਂ ਵੀ ਜਿਵੇਂ ਮਰਜ਼ੀ ਜਿਹੜਾ ਇਹਨਾਂ ਨੂੰ ਵਾਸ਼ ਕਰ ਸਕਦੇ ਹੋ। ਨਾਲ ਪਿਓਰ ਦਾ ਦੁਪੱਟਾ ਆਏਗਾ।
ਠੀਕ ਹੈ। ਪਿਓਰ ਦਾ ਦੁਪੱਟਾ ਆਏਗਾ ਤੇ ਦੁਪੱਟਾ ਵੀ ਜਿਹੜਾ ਉਹ ਪੂਰਾ ਖੁੱਲਾ ਡੁੱਲਾ ਆਏਗਾ। ਟੂ ਸਾਈਡਡ ਜਿਹੜਾ ਉਹ ਕੱਟ ਵਰਕ ਵਿਦ ਵੇਲ ਆਉਂਦੀ ਪਈ ਹੈ, ਠੀਕ ਹੈ, ਕੱਟ ਵਰਕ ਵਿਦ ਐਮਬ੍ਰੋਇਡਰੀ। ਬਹੁਤ ਸੋਹਣਾ ਸੂਟ ਆ। ਲੁੱਕ ਚੈੱਕ ਕਰਦੇ ਜਾਓ, ਗ੍ਰੇ ਕਲਰ ਆਏਗਾ, ਬਹੁਤ ਹੀ ਪਿਆਰਾ ਕਲਰ, ਠੀਕ ਹੈ ਜੀ। ਇਹਨਾਂ ਦੇ ਵਿੱਚ ਸਾਰਿਆਂ 'ਚ ਇੱਕ ਇੱਕ ਦੋ ਦੋ ਪੀਸ ਹੀਗੇ, ਇਸ ਕਰਕੇ ਸਾਰੇ ਹੀ ਸੂਟ ਜਿਹੜੇ ਉਹ discount ਦੇ ਉੱਪਰ ਮਿਲਣਗੇ ਤੁਹਾਨੂੰ। ਵੈਸੇ ਇਹਨਾਂ ਦਾ ਰੇਟ ਜਿਹੜਾ ਹੈ, ਤੁਸੀਂ ਖੁਦ ਤੁਹਾਨੂੰ ਵੀ ਪਤਾ ਹੈ ਕਿ ਮਸਲੀਨ ਦਾ ਐਡਾ ਹੈਵੀ ਸੂਟ ਜਿਹੜਾ ਹੈ ਉਹ ਚੌਦਾਂ ਪੰਦਰਾਂ ਸੌ ਤੋਂ ਘੱਟ ਨਹੀਂ ਆਉਂਦਾ ਹੈਗਾ। ਸਿਰਫ ਇੱਕ ਹੀ ਕਲਰ ਆ ਤੇ ਇਸ ਕਰਕੇ ਇਹ ਜਿਹੜਾ ਵਾ ਅੱਠ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਦਾ ਮਿਲੇਗਾ। ਸ਼ਿਪਿੰਗ ਦੇ ਚਾਰਜਿਸ ਅਲੱਗ ਤੋਂ ਕੋਈ ਵੀ ਨਹੀਂ ਹੋਣਗੇ। ਇੰਡੀਆ ਦੇ ਵਿੱਚ ਸਾਡੇ ਚੈਨਲ ਤੇ ਸ਼ਿਪਿੰਗ ਇੱਕਦਮ ਫ੍ਰੀ ਆ। ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।